ਗੈਂਗਸਟਰ ਜੱਗੂ ਭਗਵਾਨਪੁਰੀਆ ਦੀ ਭਰਜਾਈ ਲਵਜੀਤ ਕੌਰ ਨੂੰ ਪੁਲਿਸ ਨੇ ਕਿਉਂ ਰੋਕਿਆ ਆਸਟ੍ਰੇਲੀਆ ਜਾਣ ਤੋਂ? ਜੇ ਕਿਸੇ ਮਾਮਲੇ 'ਚ ਪੁੱਛਗਿੱਛ ਹੀ ਕਰਨੀ ਸੀ ਤਾਂ ਜਦੋਂ ਜੱਗੂ ਦੀ ਭਾਬੀ ਪਿੰਡ ਸੀ ਉਦੋਂ ਕਰ ਲੈਂਦੇ, ਏਅਰਪੋਰਟ ਤੇ ਜਾਣ ਦਾ ਇੰਤਜ਼ਾਰ ਹੀ ਪੁਲਿਸ ਨੇ ਕਿਉਂ ਕੀਤਾ? ਥਾਣਾ ਘੁਮਾਣ 'ਚ ਹੋਏ ਕਿਹੜੇ ਕਤਲਕਾਂਡ ਬਾਰੇ ਪੁੱਛਗਿੱਛ ਕਰਨਾ ਚਾਹੁੰਦੀ ਹੈ ਪੁਲਿਸ? ਕੀ ਗੋਰੇ ਬਰਿਆਰ ਦੇ ਕਤਲ ਮਾਮਲੇ 'ਚ ਹੈ ਕੋਈ ਕਨੈਕਸ਼ਨ? ਜੱਗੂ ਭਗਵਾਨਪੁਰੀਆ ਦੇ ਪਰਿਵਾਰ ਨਾਲ ਡੇਰਾ ਬਾਬਾ ਨਾਨਕ ਤੋਂ ਆਪ ਦੇ ਐਮਐਲਏ ਸਿਆਸੀ ਤੌਰ ਤੇ ਖੜੇ ਨੇ, ਪਰ ਫਿਰ ਵੀ ਪੁਲਿਸ ਜੱਗੂ ਦੀ ਭਰਜਾਈ ਨੂੰ ਰੋਕੇ, ਸਵਾਲ ਤਾਂ ਉੱਠਣਗੇ ਹੀ। ਕੀ ਆਉਣ ਵਾਲੇ ਸਮੇਂ 'ਚ ਪੁਲਿਸ ਦੀ ਇਸ ਕਾਰਵਾਈ ਨਾਲ ਜੱਗੂ ਦੇ ਸਿਆਸੀ ਰਿਸ਼ਤੇ ਸੁਧਰਨਗੇ ਜਾਂ ਵਿਗੜਨਗੇ? ਸੂਤਰਾਂ ਦੇ ਹਵਾਲੇ ਤੋਂ ਆਉਣ ਵਾਲੇ ਸਮੇਂ 'ਚ ਕਿਸੇ ਵੱਡੀ ਵਾਰਦਾਤ ਨੂੰ ਰੋਕਣ ਲਈ ਅਤਿਆਤਨ ਤੌਰ ਤੇ ਪੁਲਿਸ ਦੀ ਇਸ ਕਾਰਵਾਈ ਨੂੰ ਤੁਸੀਂ ਕਿਸ ਨਜ਼ਰ ਨਾਲ ਦੇਖਦੇ ਹੋ? ਗੈਂਗਸਟਰ ਜੱਗੂ ਭਗਵਾਨਪੁਰੀਆ ਦੀ ਮਾਤਾ ਤੇ ਉਸਦੇ ਦੋਸਤ ਦਾ ਬੰਬੀਹਾ ਗੈਂਗ ਦੇ ਸ਼ੂਟਰ ਕਤਲ ਕਰ ਦਿੰਦੇ ਨੇ। ਜੱਗੂ ਦੀ ਮਾਤਾ ਦੇ ਹੱਕ 'ਚ ਨੈਸ਼ਨਲ ਹਾਈਵੇ ਜਾਮ ਕਰਕੇ ਰੋਸ ਪ੍ਰਦਰਸ਼ਨ ਹੁੰਦਾ ਹੈ। ਸੰਸਕਾਰ ਦੇ ਲਈ ਜੱਗੂ ਭਗਵਾਨਪੁਰੀਆ ਦੀ ਭਰਜਾਈ ਲਵਜੀਤ ਕੌਰ ਆਸਟ੍ਰੇਲੀਆ ਤੋਂ ਆ ਕੇ ਅੰਤਿਮ ਰਸਮਾਂ ਪੂਰੀਆਂ ਕਰਦੀ ਹੈ ਤੇ ਕੱਲ ਜਦੋਂ ਜੱਗੂ ਦੀ ਭਾਬੀ ਆਸਟ੍ਰੇਲੀਆ ਵਾਪਸ ਜਾਣ ਲਈ ਅੰਮ੍ਰਿਤਸਰ ਏਅਰਪੋਰਟ ਪਹੁੰਚਦੀ ਹੈ ਤਾਂ ਉਸ ਤੋਂ ਪਹਿਲਾਂ ਪੁਲਿਸ ਵੱਲੋਂ ਐਲਓਸੀ ਜਾਰੀ ਹੋਣ ਕਰਕੇ ਅੰਮ੍ਰਿਤਸਰ ਏਅਰਪੋਰਟ ਪੁਲਿਸ ਜੱਗੂ ਦੀ ਭਾਬੀ ਲਵਜੀਤ ਕੌਰ ਨੂੰ ਜਹਾਜ਼ ਚੜ੍ਹਨ ਤੋਂ ਰੋਕ ਲੈਂਦੀ ਹੈ ਤੇ ਦੇਰ ਰਾਤ ਹੀ ਬਟਾਲਾ ਪੁਲਿਸ ਦੇ ਹਵਾਲੇ ਕਰ ਦਿੰਦੀ ਹੈ। ਬਟਾਲਾ ਪੁਲਿਸ ਘੁਮਾਣਾ 'ਚ ਹੋਏ ਇੱਕ ਵੱਡੇ ਕਤਲਕਾਂਡ ਦੀ ਗੁੱਥੀ ਨੂੰ ਸੁਲਝਾਉਣ ਲਈ ਜੱਗੂ ਦੀ ਭਾਬੀ ਲਵਜੀਤ ਕੌਰ ਕੋਲੋਂ ਪੁੱਛਗਿੱਛ ਕਰੇਗੀ। ਤਫਤੀਸ਼ ਤੋਂ ਬਾਅਦ ਕੀ ਪਤਾ ਚੱਲੇਗਾ ਕਿ ਕਿਹੜੇ ਗੈਂਗਸਟਰ ਦੇ ਕਤਲ ਵਿੱਚ ਪੁੱਛਗਿੱਛ ਹੋਈ ਹੈ ਜਾਂ ਉਸ ਨੂੰ ਨਾਮਜ਼ਦ ਕੀਤਾ ਗਿਆ। ਗੈਂਗਸਟਰ ਜੱਗੂ ਭਗਵਾਨਪੁਰੀਆ ਦੀ ਭਰਜਾਈ ਲਵਜੀਤ ਕੌਰ ਨੂੰ ਪੁਲਿਸ ਨੇ ਕਿਉਂ ਰੋਕਿਆ ਆਸਟ੍ਰੇਲੀਆ ਜਾਣ ਤੋਂ? ਜੇ ਕਿਸੇ ਮਾਮਲੇ 'ਚ ਪੁੱਛਗਿੱਛ ਹੀ ਕਰਨੀ ਸੀ ਤਾਂ ਜਦੋਂ ਜੱਗੂ ਦੀ ਭਾਬੀ ਪਿੰਡ ਸੀ ਉਦੋਂ ਕਰ ਲੈਂਦੇ, ਏਅਰਪੋਰਟ ਤੇ ਜਾਣ ਦਾ ਇੰਤਜ਼ਾਰ ਹੀ ਪੁਲਿਸ ਨੇ ਕਿਉਂ ਕੀਤਾ? ਥਾਣਾ ਘੁਮਾਣ 'ਚ ਹੋਏ ਕਿਹੜੇ ਕਤਲਕਾਂਡ ਬਾਰੇ ਪੁੱਛਗਿੱਛ ਕਰਨਾ ਚਾਹੁੰਦੀ ਹੈ ਪੁਲਿਸ? ਕੀ ਗੋਰੇ ਬਰਿਆਰ ਦੇ ਕਤਲ ਮਾਮਲੇ 'ਚ ਹੈ ਕੋਈ ਕਨੈਕਸ਼ਨ? ਜੱਗੂ ਭਗਵਾਨਪੁਰੀਆ ਦੇ ਪਰਿਵਾਰ ਨਾਲ ਡੇਰਾ ਬਾਬਾ ਨਾਨਕ ਤੋਂ ਆਪ ਦੇ ਐਮਐਲਏ ਸਿਆਸੀ ਤੌਰ ਤੇ ਖੜੇ ਨੇ, ਪਰ ਫਿਰ ਵੀ ਪੁਲਿਸ ਜੱਗੂ ਦੀ ਭਰਜਾਈ ਨੂੰ ਰੋਕੇ, ਸਵਾਲ ਤਾਂ ਉੱਠਣਗੇ ਹੀ। ਕੀ ਆਉਣ ਵਾਲੇ ਸਮੇਂ 'ਚ ਪੁਲਿਸ ਦੀ ਇਸ ਕਾਰਵਾਈ ਨਾਲ ਜੱਗੂ ਦੇ ਸਿਆਸੀ ਰਿਸ਼ਤੇ ਸੁਧਰਨਗੇ ਜਾਂ ਵਿਗੜਨਗੇ? ਸੂਤਰਾਂ ਦੇ ਹਵਾਲੇ ਤੋਂ ਆਉਣ ਵਾਲੇ ਸਮੇਂ 'ਚ ਕਿਸੇ ਵੱਡੀ ਵਾਰਦਾਤ ਨੂੰ ਰੋਕਣ ਲਈ ਅਤਿਆਤਨ ਤੌਰ ਤੇ ਪੁਲਿਸ ਦੀ ਇਸ ਕਾਰਵਾਈ ਨੂੰ ਤੁਸੀਂ ਕਿਸ ਨਜ਼ਰ ਨਾਲ ਦੇਖਦੇ ਹੋ? ਗੈਂਗਸਟਰ ਜੱਗੂ ਭਗਵਾਨਪੁਰੀਆ ਦੀ ਮਾਤਾ ਤੇ ਉਸਦੇ ਦੋਸਤ ਦਾ ਬੰਬੀਹਾ ਗੈਂਗ ਦੇ ਸ਼ੂਟਰ ਕਤਲ ਕਰ ਦਿੰਦੇ ਨੇ। ਜੱਗੂ ਦੀ ਮਾਤਾ ਦੇ ਹੱਕ 'ਚ ਨੈਸ਼ਨਲ ਹਾਈਵੇ ਜਾਮ ਕਰਕੇ ਰੋਸ ਪ੍ਰਦਰਸ਼ਨ ਹੁੰਦਾ ਹੈ। ਸੰਸਕਾਰ ਦੇ ਲਈ ਜੱਗੂ ਭਗਵਾਨਪੁਰੀਆ ਦੀ ਭਰਜਾਈ ਲਵਜੀਤ ਕੌਰ ਆਸਟ੍ਰੇਲੀਆ ਤੋਂ ਆ ਕੇ ਅੰਤਿਮ ਰਸਮਾਂ ਪੂਰੀਆਂ ਕਰਦੀ ਹੈ ਤੇ ਕੱਲ ਜਦੋਂ ਜੱਗੂ ਦੀ ਭਾਬੀ ਆਸਟ੍ਰੇਲੀਆ ਵਾਪਸ ਜਾਣ ਲਈ ਅੰਮ੍ਰਿਤਸਰ ਏਅਰਪੋਰਟ ਪਹੁੰਚਦੀ ਹੈ ਤਾਂ ਉਸ ਤੋਂ ਪਹਿਲਾਂ ਪੁਲਿਸ ਵੱਲੋਂ ਐਲਓਸੀ ਜਾਰੀ ਹੋਣ ਕਰਕੇ ਅੰਮ੍ਰਿਤਸਰ ਏਅਰਪੋਰਟ ਪੁਲਿਸ ਜੱਗੂ ਦੀ ਭਾਬੀ ਲਵਜੀਤ ਕੌਰ ਨੂੰ ਜਹਾਜ਼ ਚੜ੍ਹਨ ਤੋਂ ਰੋਕ ਲੈਂਦੀ ਹੈ ਤੇ ਦੇਰ ਰਾਤ ਹੀ ਬਟਾਲਾ ਪੁਲਿਸ ਦੇ ਹਵਾਲੇ ਕਰ ਦਿੰਦੀ ਹੈ। ਬਟਾਲਾ ਪੁਲਿਸ ਘੁਮਾਣਾ 'ਚ ਹੋਏ ਇੱਕ ਵੱਡੇ ਕਤਲਕਾਂਡ ਦੀ ਗੁੱਥੀ ਨੂੰ ਸੁਲਝਾਉਣ ਲਈ ਜੱਗੂ ਦੀ ਭਾਬੀ ਲਵਜੀਤ ਕੌਰ ਕੋਲੋਂ ਪੁੱਛਗਿੱਛ ਕਰੇਗੀ। ਤਫਤੀਸ਼ ਤੋਂ ਬਾਅਦ ਕੀ ਪਤਾ ਚੱਲੇਗਾ ਕਿ ਕਿਹੜੇ ਗੈਂਗਸਟਰ ਦੇ ਕਤਲ ਵਿੱਚ ਪੁੱਛਗਿੱਛ ਹੋਈ ਹੈ ਜਾਂ ਉਸ ਨੂੰ ਨਾਮਜ਼ਦ ਕੀਤਾ ਗਿਆ।